ਡੇਰਾ ਬਾਬਾ ਨਾਨਕ ਨੈਸ਼ਨਲ ਹਾਈਵੇ ਤੇ ਖਲੋਤੇ ਆ। ਸੋ ਬਹੁਤ ਪਾਣੀ ਆ ਗਿਆ ਸੜਕ ਦੇ ਉੱਤੇ ਹੀ।
ਡਹਿ ਤੇ ਹੈਗਾ ਨਾਲ ਦਾ ਹੀ ਪੁੱਛਦਾ ਉਹਨਾਂ ਨੂੰ ਤੇ ਨਹੀਂ ਗੱਲ ਬਣੀ।
ਸੋ ਸੜਕ ਪਾਣੀ ਦੇ ਵਿੱਚ ਡੁੱਬ ਚੁੱਕੀ ਆ। ਸੋ ਸਾਰੇ ਸਿੰਘ ਵੀਰ ਭਰਾ ਰਾਸ਼ਨ ਦੀਆਂ ਜੋ ਸੇਵਾਵਾਂ ਵਾ, ਉਹ ਪਾਣੀ ਦੇ ਵਿੱਚ ਲੈ ਕੇ ਗਏ ਆ। ਸੋ ਬਾਕੀ ਸਿੰਘ ਇੱਥੇ ਅਸੀਂ ਗੱਡੀਆਂ ਤੇ ਲੱਗੇ ਆ।
ਪੈਂਦਾ ਤੇ ਉੱਧਰ ਉਹੀ ਆ ਨਾ।
ਸੋ ਗੁਰੂ ਸਾਹਿਬ ਕਿਰਪਾ ਕਰਨ, ਬੋਟ ਦਾ ਇੰਤਜ਼ਾਮ ਕਰ ਰਹੇ ਆ ਕਿ ਬੋਟ ਮਿਲੇ, ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ ਤੇ ਸਪੀਡ ਪਾਣੀ ਦੀ ਬਹੁਤ ਜ਼ਿਆਦਾ ਤੇਜ਼ ਆ।
ਨਾਲ।
ਤੇ ਉਹ 'ਚ ਆਪਾਂ ਟਰੈਕਟਰ ਵੀ ਨਹੀਂ ਲੈ ਕੇ ਜਾ ਸਕਦੇ। ਅਸੀਂ ਕੋਸ਼ਿਸ਼ ਕੀਤੀ, ਟਰੈਕਟਰ ਵਾੜਿਆ ਸੀ, ਲੈ ਕੇ ਗਏ ਆ, ਪਰ ਨਹੀਂ, ਜੇ ਜ਼ਿਆਦਾ ਅੱਗੇ ਚੱਲ ਗਿਆ, ਸੜਕ ਦਾ ਵੀ ਨਹੀਂ ਕੋਈ ਪਤਾ ਕਹਿਣ ਨੂੰ, ਕਿਉਂਕਿ ਸਾਰਾ ਪਾਣੀ ਪਾਣੀ ਹੋਇਆ ਪਿਆ ਵਾ। ਤੋ ਫਿਰ ਵੀਰਾਂ ਨੇ ਸਲਾਹ ਕੀਤੀ ਵੀ ਜੇ ਟਰੈਕਟਰ ਅੜ ਗਿਆ ਤੇ ਬਾਅਦ ਚ ਨਿਕਲਣਾ ਨਹੀਂ ਸਮਾਨ ਵਾਲਾ। ਸੋ ਵੀਰ ਹੁਣ ਪੈਦਲ ਗਏ ਆ ਤੁਰ ਕੇ ਸਾਰੇ ਸਿੰਘ ਵੀਰ ਭਰਾ। ਸੋ ਜਿੰਨੇ ਚਿਰ ਨੂੰ ਆਉਂਦੇ, ਪਿੰਡ ਵਾਸੀਆਂ ਵਾਸਤੇ ਰਾਹਤ ਚੀਜ਼ਾਂ ਲੈ ਕੇ ਗਏ ਆ, ਰਾਹਤ ਦੀਆਂ ਖਾਣ ਪੀਣ ਵਾਲੀਆਂ ਵਸਤੂਆਂ। ਸੋ ਜਦੋਂ ਉਹ ਫੇਰ ਵਾਪਸ ਆਉਂਦੇ ਆ, ਉਹਨਾਂ ਦੇਰ ਤੱਕ ਆਪਾਂ ਬੋਟ ਦਾ ਵੀ ਇੰਤਜ਼ਾਮ ਕਰ ਰਹੇ ਆ। ਸੋ ਉਹਨਾਂ ਤੱਕ ਆਪਾਂ ਰਾਹਤ ਸਮੱਗਰੀ ਪਹੁੰਚਾਉਣੀ, ਲੰਗਰਾਂ ਦੀਆਂ ਸੇਵਾਵਾਂ। ਦਾਸ ਬਾਬਾ ਪਾਰਸ ਯੋਧੇ ਵੀਰ ਖਾਲਸਾ ਗੁਰਮਤਿ ਅਕੈਡਮੀ ਗੱਤਕਾ ਅਖਾੜਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਸੇਵਾ ਲੈ ਕੇ ਆਏ ਹੜ੍ਹ ਪੀੜਤ ਵਾਲੇ ਲੋਕਾਂ ਵਾਸਤੇ?
ਇਹ ਵੀਰ ਜੀ ਅਸੀਂ ਲੈ ਕੇ ਆਏ ਹਾਂ ਜੀ ਲੰਗਰਾਂ ਦੀਆਂ ਸੇਵਾਵਾਂ, ਆਪਣੇ ਕੋਲ ਸੁੱਕੇ ਸੁੱਕੇ ਰਾਸ਼ਨ ਦੀਆਂ ਸੇਵਾਵਾਂ, ਬੱਚਿਆਂ ਵਾਸਤੇ ਰਸ, ਬਿਸਕੁਟ, ਪਾਣੀ, ਬ੍ਰੈਡ ਚੀਜ਼ਾਂ।
ਠੀਕ ਹੈ ਵਾਹਿਗੁਰੂ।
ਇਹ ਵਾਹਿਗੁਰੂ ਆਪਾਂ ਚੀਜ਼ਾਂ ਲੈ ਕੇ ਆਏ ਆ।
ਤੇ ਬਾਬਾ ਜੀ, ਪਹੁੰਚਾਉਣ ਡੇ ਦੂਜੀ ਸਾਈਡ ਦੇ ਜਿੱਥੇ ਲੋਕਾਂ ਡੁੱਬੇ ਤਾਂ?
ਪਹੁੰਚੋ ਗਏ ਆਪਣੇ ਸਿੰਘ, ਉਹ ਵੇਖੋ ਕਿੰਨੇ ਜਣੇ, ਵੀਹ ਪੰਜੀ ਜਣੇ ਚੱਲ ਕੇ ਪੈਦਲ ਗਏ ਆ। ਜਿੰਨਾ ਜਿੰਨਾ ਸਮਾਨ ਚੁੱਕ ਸਕਦੇ ਆ ਉਹ ਲੈ ਕੇ ਗਏ ਆ।
ਠੀਕ ਹੈ। ਤੇ ਵਾਹਿਗੁਰੂ, ਤੁਸੀਂ ਆਏ ਕਿੱਥੋਂ ਜੇ?
ਸ੍ਰੀ ਅੰਮ੍ਰਿਤਸਰ ਸਾਹਿਬ ਤੋਂ।
ਅੱਛਾ, ਅੰਮ੍ਰਿਤਸਰ ਤੋਂ ਇੱਥੇ ਸੇਵਾ ਕਰਨ ਵਾਸਤੇ ਆਏ ਜੇ?
ਹਾਂਜੀ ਹਾਂਜੀ।
ਕਿਆ ਬਾਤ ਹੈ ਬਾਬਾ ਜੀ।
ਇਹ ਵਾਹਿਗੁਰੂ ਅਸੀਂ ਕੱਲ ਵੀ ਇੱਥੇ ਆਏ ਹਾਂ। ਕੱਲ ਪਾਣੀ ਹੀ ਰਮਦਾਸ ਪਿੰਡ ਦਾ ਬਾਬਾ ਬੁੱਢਾ ਸਾਹਿਬ ਦਾ ਗੁਰਦੁਆਰਾ ਸਾਹਿਬ ਆ ਨਾ, ਉੱਥੋਂ ਤੱਕ ਅਸੀਂ ਗਏ ਹਾਂ।
ਹਾਂਜੀ ਹਾਂਜੀ।
ਤੇ ਉਹ ਅੱਜ ਉਹ ਰਾਤੋਂ ਰਾਤ ਹੁਣ ਵੇਲੋ ਪਾਣੀ ਚੜ ਗਿਆ। ਇੱਥੋਂ ਕੱਲ ਅਸੀਂ ਇੱਥੋਂ ਲੰਘੇ, ਕੋਈ ਪਾਣੀ ਨਹੀਂ ਹੈਗਾ ਏ।
ਠੀਕ ਹੈ।
ਅੱਜ ਵੇਖੋ ਟਰਾਲੀ ਵੀ ਨਹੀਂ ਲੰਘਣ ਦੀ।
ਤੇ ਬਾਬਾ ਜੀ, ਦਿਖਾ ਸਕਦੇ ਜੀ ਕਿਹੜੀ ਸੇਵਾ ਲੈ ਕੇ ਆਏ ਲੋਕਾਂ ਵਾਸਤੇ?
ਉਹ ਵੇਖੋ ਬਾਬਾ ਜੀ, ਟਰਾਲੀ ਦੇ ਵਿੱਚ ਲੱਦੀ ਆ।
ਉਹ ਉਧਰ ਚਲ ਗਏ ਆ?
ਇਹਦੇ ਵਿੱਚ ਇਹਦੇ ਵਿੱਚ ਆਪਣੀ ਆਹ ਗੱਡੀ ਦੇ ਵਿੱਚ ਆਪਣਾ ਟੈਂਟ ਦਾ ਸਮਾਨ ਆ, ਭਾਂਡੇ ਆ, ਚੀਜ਼ਾਂ ਵਾ, ਸਿਲੰਡਰ ਚੀਜ਼ਾਂ ਵੀ, ਜਿਹੜਾ ਆਪਾਂ ਲੰਗਰ ਪਕਾਉਣ ਦੀ ਵੀ ਜੇ ਲੋੜ ਪਵੇ, ਕਿਉਂਕਿ ਹੜ੍ਹ ਪੀੜਤ ਆ ਜਿਹੜੇ, ਉਹਨਾਂ ਕੋਲ ਹੁਣ ਪਕਾਉਣਾ ਤੇ ਵੀ ਉਹਨਾਂ ਕੋਲ ਉਹਨਾਂ ਨੂੰ ਬਣਿਆ ਸਮਾਨ ਵੀ ਚਾਹੀਦਾ ਵੀ ਲੰਗਰ ਬਣਿਆ ਮਿਲੇ।
ਠੀਕ ਆ।
ਸੋ ਇਹ ਗੱਡੀ ਦੇ ਵਿੱਚ ਆਪਣਾ ਟੈਂਟ ਦਾ ਸਮਾਨ ਆ, ਭਾਂਡੇ, ਸਿਲੰਡਰ, ਭੱਠੀਆਂ ਚੀਜ਼ਾਂ।
ਠੀਕ ਆ।
ਸੋ ਟਰਾਲੀ ਦੇ ਵਿੱਚ ਆਪਣਾ ਦੂਜਾ ਸਮਾਨ ਬਣਾਉਣ ਵਾਲਾ।
ਠੀਕ ਆ। ਤੇ ਬਾਬਾ ਜੀ, ਇਹ ਨਿਰਵੈਰ ਸਿੰਘ ਇਹ ਇਹ ਕਿੱਥੋਂ?
ਇਹ ਵੀ ਵੀਰ ਆਪਣੇ ਨਾਲ ਸੇਵਾਵਾਂ, ਇਹ ਵੀ ਨਾਲ ਨਿਭਾ ਰਹੇ, ਨਾਲ ਨਾਲ ਇਕੱਠੇ ਆਏ ਵੀਰ ਜੀ ਅਸੀਂ।
ਅੱਛਾ, ਨਾਲ ਹੀ ਭਾਜੀ ਇਹ ਵੀ ਆਏ ਨਾਲ? ਠੀਕ, ਇਹ ਭਾਜੀ ਤੇ ਬਹੁਤ ਜਾਣਦੇ ਇਹਨਾਂ ਨੂੰ ਸਾਰੇ ਹਨਾ।
ਨਿਰਵੈਰ ਸਿੰਘ, ਇਹ ਜਨਮ ਤੁਮਾਰੇ ਲੇਖੇ ਵਾਲੇ ਵੀਰ ਆ ਆਪਣੇ।
ਹਾਂਜੀ ਹਾਂਜੀ।
ਸੋ ਇਹ ਵੀ ਨਾਲ ਆਪਣੇ ਸੇਵਾਵਾਂ ਕਰ ਰਹੇ ਆ ਪਹਿਲੇ ਦਿਨ ਤੋਂ।
ਬਾਬਾ ਜੀ, ਤੁਸੀਂ ਇਹ ਸੇਵਾ ਲੈ ਗਏ, ਪ੍ਰਸ਼ਾਸਨ ਦਾ ਇੱਥੇ ਕੋਈ ਅਧਿਕਾਰੀ ਨਹੀਂ ਦਿਖਣ ਡਿਆ, ਤੁਸੀਂ ਫੇਰ ਵੀ ਇੰਨੀ ਦੂਰੋਂ ਅੰਮ੍ਰਿਤਸਰੋਂ ਇੱਥੇ ਪਹੁੰਚ ਗਏ ਜੇ ਤਹਿਸੀਲ ਅਜਨਾਲੇ ਦੇ ਵਿੱਚ ਹਨਾ।
ਨਹੀਂ ਵੀਰ ਜੀ, ਪ੍ਰਸ਼ਾਸਨ ਨੂੰ ਬੇਨਤੀ ਕਰ ਦਿੱਤੀ ਗਈ, ਆ ਕੇ ਮਿਲੇ ਸਾਨੂੰ, ਪ੍ਰਸ਼ਾਸਨ ਦੇ ਅਧਿਕਾਰੀ ਮਿਲੇ ਆ। ਸੋ ਉਹਨਾਂ ਨੂੰ ਬੋਰਡ ਵਾਸਤੇ ਅਸੀਂ ਉਹਨਾਂ ਨੂੰ ਕਿਹਾ ਵਾ, ਕਿਉਂਕਿ ਬੋਰਡ ਆਪਾਂ ਤੇ ਵੇਖੋ ਕਿਤੋਂ ਲੈਣੇ ਤੇ ਨਾ ਆਪਣੇ ਕੋਲ ਹੈਗੀਆਂ ਵਾ।
ਠੀਕ ਆ। ਠੀਕ ਆ ਬਾਬਾ ਜੀ।
ਉਹ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰ ਸਕਦੇ ਆ।
ਨਾ ਹੈਗੀ ਆ।
ਉਹ ਆਪਾਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਤੀਆਂ ਵਾ ਵੀ ਅਸੀਂ ਰਾਹਤ ਸਮੱਗਰੀ ਲੈ ਕੇ ਆਏ, ਭਾਵੇਂ ਤੁਸੀਂ ਪਹੁੰਚਾ ਦਿਓ ਸਾਡੀ, ਸਾਡੇ ਕੋਲ ਲੈ ਜਾਓ ਤੇ ਅੱਗੇ ਪਹੁੰਚਾ ਦਿਓ।
ਓਕੇ ਓਕੇ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਦੇਖ ਸਕਦੇ ਜੀ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਹੜ੍ਹ ਪੀੜਤਾਂ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਇੱਥੇ ਪਹੁੰਚ ਗਏ ਆ ਤੇ ਸਿੰਘ ਸਾਹਿਬ ਤੇ ਤੁਸੀਂ ਦੇਖ ਸਕਦੇ ਜੇ ਬਿਸਤਰੇ ਵਗੈਰਾ ਵੀ ਇੱਥੇ ਲੈ ਕੇ ਆਏ, ਟੈਂਟ ਵਗੈਰਾ ਵੀ ਲੈ ਕੇ ਆਏ ਆ ਤੇ ਬਹੁਤ ਹੀ ਸਾਰੇ ਇੱਥੇ ਲੋਕ ਮਦਦ ਕਰਨ ਵਾਸਤੇ ਪਹੁੰਚਣ ਡੇ ਆ ਤਹਿਸੀਲ ਅਜਨਾਲੇ ਦੇ ਵਿੱਚ, ਪਿੰਡ ਗੱਗੋਮਾਹਲ ਦੇ ਵਿੱਚ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।